ਨਾਭਾ ਪੁਲਿਸ ਦੇ ਵੱਲੋਂ ਨਸ਼ੇ ਦੇ ਕਾਰੋਬਾਰੀਆਂ ਦੇ ਖਿਲਾਫ ਵੱਡੀ ਕਾਰਵਾਈ ਕਰਦਿਆਂ ਇੱਕ ਮਹਿਲਾ ਸਰਪੰਚ ਸਣੇ ਤਿੰਨ ਮਹਿਲਾਵਾਂ ਨੂੰ ਕਾਬੂ ਕੀਤਾ ਗਿਆ ਤੇ ਮਹਿਲਾ ਸਰਪੰਚ ਦੇ ਕੋਲੋਂ 30,000 ਦੀ ਡਰੱਗ ਮਨੀ ਬਰਾਮਦ ਹੋਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਨਾਭਾ ਪੁਲਿਸ ਦੇ ਵੱਲੋਂ ਚੰਡੀਗੜ੍ਹ ਦੇ ਰਹਿਣ ਵਾਲੇ ਇੱਕ ਵਿਅਕਤੀ ਦੇ ਬਿਆਨਾਂ ਤੇ ਉਸ ਦੇ ਲੜਕੇ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋਣ ਤੋਂ ਬਾਅਦ ਇੱਕ ਸ਼ਿਕਾਇਤ ਦਰਜ ਕੀਤੀ ਗਈ, ਜਿਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਲੜਕੇ ਦੇ ਵੱਲੋਂ ਨਸ਼ੇ ਦੀ ਖਰੀਦ ਕੀਤੀ ਗਈ ਸੀ ਤੇ ਨਸ਼ਾ ਜਿਹੜਾ ਹੈ ਇਹਨਾਂ ਮਹਿਲਾਵਾਂ ਦੇ ਕੋਲੋਂ ਖਰੀਦਿਆ ਗਿਆ ਸੀ। ਨਸ਼ਾ ਵੇਚਣ ਵਾਲੀਆਂ ਮਹਿਲਾਵਾਂ ਦੀ ਮਦਦ ਨਾਲ ਇੱਕ ਮਹਿਲਾ ਸਰਪੰਚ ਵੀ ਹੁਣ ਪੁਲਿਸ ਦੇ ਅੜਿੱਕੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਅਕਸਰ ਹੀ ਪੁਲਿਸ ਵੱਲੋਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਵਾਸਤੇ ਉਹਨਾਂ ਦੀਆਂ ਜ਼ਮਾਨਤਾਂ ਵੀ ਇਸ ਮਹਿਲਾ ਸਰਪੰਚ ਦੇ ਵੱਲੋਂ ਕਰਵਾਈਆਂ ਜਾਂਦੀਆਂ ਸੀ ਤੇ ਇਸ ਦੇ ਬਦਲੇ ਮੋਟੀ ਰਕਮ ਵਸੂਲੀ ਜਾਂਦੀ ਸੀ। ਤਾਂ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਚਾਰ ਮਹਿਲਾਵਾਂ ਨੂੰ ਕਾਬੂ ਕੀਤਾ ਗਿਆ। ਬਾਕੀ ਦੋਸ਼ੀਆਂ ਦੇ ਇਸ ਮਾਮਲੇ ਦੇ ਵਿੱਚ ਭਾਲ ਜਾਰੀ ਹੈ। ਨਾਭਾ ਤੋਂ ਗੁਰਪ੍ਰੀਤ ਸਿੰਘ ਬਰਸਟ ਦੀ ਰਿਪੋਰਟ।
ਹਸਪੀਟਲ ਦੇ ਵਿੱਚ ਬਾਡੀ ਨੂੰ ਲਿਜਾਇਆ ਗਿਆ ਤੇ ਉਹਦੇ ਵਿੱਚ ਅਸੀਂ FIR number ਹੈਗਾ ਜੀ 14/25 ਤੇ ਅਸੀਂ ਅੰਡਰ ਸੈਕਸ਼ਨ 105 61 2 BNS ਦੇ ਤਹਿਤ FIR ਜਿਹੜੀ ਦਰਜ ਕੀਤੀ ਗਈ।
ਇਸ ਵਿੱਚ ਕੌਣ ਕੌਣ, ਕਿਹਦੀ ਕਿਹਦੀ ਇਨਵੋਲਵਮੈਂਟ ਪਾਈ ਗਈ ਹੈ? ਕੌਣ ਨਸ਼ਾ ਵੇਚਦਾ ਸੀ, ਕਿੱਥੋਂ ਲਿਆਏ ਸੀ?
ਇਹਦੇ ਵਿੱਚ ਮ੍ਰਿਤਕ ਲੜਕਾ ਜਿਹੜਾ, ਉਹਦੇ ਫਾਦਰ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ FIR ਜਿਹੜੀ ਦਰਜ ਕੀਤੀ ਗਈ ਹੈ ਜੀ। ਇਹਦੇ ਵਿੱਚ ਅਸੀਂ 7 ਜਣਿਆਂ ਦਾ ਨਾਮਜ਼ਦ ਕੀਤਾ ਆ, ਜਿਨ੍ਹਾਂ ਦੇ ਵਿੱਚੋਂ ਅਸੀਂ 4 ਜਣਿਆਂ ਨੂੰ ਰਾਉਂਡ ਅਪ ਕਰ ਲਿਆ।
ਕੀ ਨਾਮ ਕੀ ਨੇ ਜੀ?
ਉਹਨਾਂ ਦੇ ਨਾਮ ਹੈਗੇ ਆ ਜੀ ਜਸਵੀਰ ਉਰਫ ਕਾਲੀ, ਇਹਦੇ ਉੱਪਰ 13 FIR ਦਰਜ ਹੈਗੀਆਂ। ਚਰਨੋ ਪਤਨੀ ਮਲਕੀਤ ਸਿੰਘ, ਇਹਦੇ ਤੇ ਵੀ 8-10 FIR ਦਰਜ ਜਿਹੜੀਆਂ ਹੈਗੀਆਂ। ਇੱਕ ਹੈਗੀ ਜੀ ਮਨਜੀਤ ਪਤਨੀ ਫੌਜਾ ਸਿੰਘ, ਇਹਦੇ ਤੇ ਵੀ FIR ਪਹਿਲਾਂ ਹੈਗੀਆਂ। ਇੱਕ ਸਰਪੰਚਨੀ ਆ ਗੁਰਪ੍ਰੀਤ ਕੌਰ ਪੁੱਤਰੀ ਜਸਵੰਤ ਸਿੰਘ, ਰੋਟੀ ਛੰਨਾ ਦੀ ਇਹ ਸਰਪੰਚਨੀ ਆ, ਇਹਦੇ ਉੱਪਰ ਵੀ ਇੱਕ FIR ਜਿਹੜੀ SC act ਦੀ ਪਹਿਲਾਂ ਦਰਜ ਹੈਗੀ।
ਮੌਜੂਦਾ ਸਰਪੰਚ ਹੈ ਜੀ?
ਹਾਂਜੀ, ਇਹ ਮੌਜੂਦਾ ਜਿਹੜੀ ਸਰਪੰਚ ਹੈ।
ਹੁਣ ਕੀ ਰੋਲ ਸਾਹਮਣੇ ਆਇਆ ਜੀ ਇਹਦਾ? ਹੁਣ
ਇਸ ਦੀ ਇਨਵੋਲਵਮੈਂਟ ਕੀ ਹੈ?
ਜਿਵੇਂ ਕਿ ਮ੍ਰਿਤਕ ਲੜਕਾ ਜਿਹੜਾ ਆ, ਉਹਦੇ ਫਾਦਰ ਨੇ ਬਿਆਨ ਦਿੱਤਾ ਸੀ ਕਿ ਰੋਟੀ ਪੁਲ ਤੋਂ ਜਿਹੜਾ ਨਸ਼ਾ ਜਿਹੜਾ ਪੂਰਾ ਮਤਲਬ ਵਿਕਦਾ ਆ ਤੇ ਮੇਰਾ ਬੱਚਾ ਵੀ ਜਿਹੜਾ ਕਿ ਉੱਥੋਂ ਨਸ਼ਾ ਲੈ ਕੇ ਆਉਂਦਾ ਸੀ। ਤੇ ਇਹਦਾ ਸਰਪੰਚਨੀ ਦਾ ਇਸ ਕਰਕੇ ਅਸੀਂ 120 ਦੇ ਵਿੱਚ ਦਰਜ ਰੱਖਿਆ ਕਿਉਂਕਿ ਇਹ ਜਦੋਂ ਪੁਲਿਸ ਪਾਰਟੀ ਵੀ ਉੱਥੇ ਕਦੀ ਰੇਡ ਕਰਨ ਵੀ ਜਾਂਦੀ ਆ ਤੇ ਇਹ ਪੂਰੇ ਮਤਲਬ ਗਲਤ ਤਰੀਕੇ ਨਾਲ ਪੁਲਿਸ ਨੂੰ ਵੀ ਬੋਲਦੀ ਆ ਤੇ ਆਮ ਪਬਲਿਕ ਨੂੰ ਵੀ ਬੋਲਦੀ ਆ ਵੀ ਤੁਸੀਂ ਇੱਥੇ ਕਿਉਂ ਆਏ ਹੋ, ਕਿਉਂ ਰੇਡ ਕਰਨ ਆਏ ਹੋ, ਤੁਸੀਂ ਕਿਹੜੇ ਹੱਕ ਨਾਲ ਆਏ ਹੋ। ਪਲੱਸ ਇਹ ਜਦੋਂ ਕਿਸੇ ਨੂੰ ਅਸੀਂ FIR ਦੇ ਵਿੱਚ ਦਰਜ ਕਰ ਲੈਂਦੇ ਆ, ਉਹਨੂੰ ਉਹ ਜੇਲ੍ਹ ਚਲਾ ਜਾਂਦਾ ਆ, ਉਹਦੇ ਪਿੱਛੇ ਆ ਕੇ, ਹਰ ਇੱਕ ਬੰਦੇ ਦੇ ਪਿੱਛੇ ਆ ਕੇ, ਜਿੰਨੇ ਵੀ ਨਸ਼ੇ ਵਾਲਿਆਂ ਨੂੰ ਅਸੀਂ ਬੰਦ ਕੀਤਾ ਹੈ ਤਾਂ ਉਹਨਾਂ ਦੀਆਂ ਬੇਲ ਵਗੈਰਾ ਇਹ ਕਰਾਉਂਦੀ ਆ।
ਤੁਹਾਡੇ ਕਹਿਣ ਦਾ ਮਤਲਬ ਕਲੀਅਰ ਹੈ ਕਿ ਇੱਕ ਵੋਟ ਦੀ ਰਾਜਨੀਤੀ ਨੂੰ ਲੈ ਕੇ ਨਸ਼ਾ ਵੇਚਣ ਵਾਲਿਆਂ ਨੂੰ ਸਰਪੰਚ ਨੇ ਜਿਹੜੀ ਮਦਦ ਦਿੰਦੀ ਹੈ।
ਜ਼ਮਾਨਤ ਵੀ ਕਰਾਉਂਦੀ ਆ ਉਹਦੀ ਤੇ ਤੁਹਾਡੇ ਜਾਏ ਤੇ ਵੀ ਪੁੱਛ
ਮੈਂ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ ਲੈ ਕੇ ਆਉਂਗੀ ਜੀ। ਜੋ ਸਾਨੂੰ ਇਨਫੋਰਮੇਸ਼ਨ ਆਈ ਆ, ਉਹਦੇ ਆਧਾਰ ਤੇ ਅਸੀਂ FIR ਦਰਜ ਕੀਤੀ ਆ ਤੇ ਇਹਦੇ ਕੋਲ ਜਿਹੜੀ ਆ ਸਾਨੂੰ ਜਿਹੜੀ ਆ ਰਿਕਵਰੀ ਵੀ ਕੁਛ ਜਿਹੜੀ ਆ ਪੈਸਿਆਂ ਦੀ, ਡਰੱਗ ਮਨੀ ਆ ਜਿਹੜੀ, ਉਹ ਵੀ ਰਿਕਵਰ ਅਸੀਂ ਕੀਤੀ ਗਈ ਆ। ਇਹ ਜਦੋਂ ਕਿਸੇ ਨੂੰ ਛਡਾਉਂਦੀ ਆ ਤਾਂ ਉਹਦੇ ਤੋਂ ਪੈਸੇ ਦੀ ਮੰਗ ਕਰਦੀ ਆ। ਹੁਣ ਵੀ ਜਿਹੜੇ ਅਸੀਂ ਤਿੰਨ ਜਾਣੇ FIR ਦੇ ਵਿੱਚ ਅਰੈਸਟ ਕੀਤੇ ਆ, ਉਹਨਾਂ ਨੂੰ ਛਡਾਉਣ ਤੋਂ ਇਹਨੇ 20,000 ਰੁਪਏ ਡਰੱਗ ਮਨੀ ਦੀ ਮੰਗ ਕੀਤੀ ਸੀ ਤੇ ਬਾਕੀਆਂ ਕੋਲੋਂ ਵੀ ਇਹਨੇ ਜਿਹੜੇ ਲਾਇਸੈਂਸੀ ਆ ਜਿਹੜੇ, ਉਹਨਾਂ ਨੇ ਵੀ ਕਬੂਲ ਕੀਤਾ ਆ ਵੀ ਜਦੋਂ ਸਾਨੂੰ ਇਹ ਬੇਲ ਕਰਾਉਂਦੀ ਆ ਜਾਂ ਸਾਡੇ ਪਿੱਛੇ ਆਉਂਦੀ ਆ ਤੇ ਇਹ ਸਾਡੇ ਕੋਲ 30-30 ਹਜ਼ਾਰ ਰੁਪਏ ਦੀ ਮੰਗ ਕਰਦੀ ਆ।
ਮੈਮ, ਕਿੰਨੀ ਕੁ ਦੇਰ ਤੋਂ ਮੁੰਡਾ ਉਹ ਨਾਭੇ ਨਸ਼ਾ ਛੁਡਾਊ ਕੇਂਦਰ ਸੀ?
ਇਹ ਪਿਛਲੇ 2 ਮਹੀਨਿਆਂ ਤੋਂ ਨਾਭਾ ਛਡਾਊ ਕੇਂਦਰ ਜਿਹੜਾ ਉੱਥੇ ਐਡਮਿਟ ਸੀ ਤੇ ਪਿਛਲੇ 6 ਸਾਲਾਂ ਤੋਂ ਇਹ ਮੁੰਡਾ ਜਿਹੜਾ ਨਸ਼ੇ ਕਰਨ ਦਾ ਆਦੀ ਸੀ ਤੇ ਇਹਦੇ ਫਾਦਰ ਦੇ ਦੱਸਣ ਦੇ ਮੁਤਾਬਕ ਕਿ ਇਹਨੇ ਕਾਲ ਕੀਤੀ ਵੀ ਮੈਂ ਘਰੇ ਜਾਣਾ ਹੈ ਤੇ ਹਸਪੀਟਲ ਵਾਲਿਆਂ ਨੇ ਇਹਨਾਂ ਨੂੰ ਬੱਸ ਸਟੈਂਡ ਤੇ ਛੱਡ ਕੇ ਆਏ ਸੀ। ਉੱਥੋਂ ਹੀ ਇਹ ਫਿਰ ਜਾ ਕੇ ਆਪਣੇ ਦੋਸਤਾਂ ਦੇ ਨਾਲ ਜਾ ਕੇ ਤੇ ਰੋਟੀ ਪੁਲ ਤੋਂ ਜਿਹੜਾ ਆ ਨਸ਼ਾ ਲੈ ਕੇ ਆਇਆ।
ਇਹ ਸੰਪਰਕ 'ਚ ਕਿਵੇਂ ਆਇਆ ਸਾਹਿਲ ਜਿਹੜਾ ਰੋਟੀ ਪੁਲ ਵਾਲਿਆਂ ਦੇ ਸੰਪਰਕ 'ਚ ਕਿਵੇਂ ਆਇਆ?
ਇਹ ਪੁਰਾਣੇ ਦੋਸਤ ਮਿੱਤਰ ਆ ਜੀ ਤੇ ਆਪਸ 'ਚ ਪਹਿਲਾਂ ਇਹਨਾਂ ਦੀ ਗੱਲਬਾਤ ਹੁੰਦੀ ਸੀ। ਇਹਦਾ ਦੋਸਤ ਹੀ ਇਹਨੂੰ ਇੱਥੇ ਨਾਭੇ ਲੈ ਕੇ ਆਇਆ ਸੀ ਵੀ ਤੈਨੂੰ ਇੱਥੇ ਐਡਮਿਟ ਕਰਾਉਂਦਾ ਆ।
ਤੇ ਜਿਹੜੀ ਮਹਿਲਾ
ਸੁੱਖਾ ਸੁੱਖਾ ਨਾਮ ਦਾ ਕੋਈ ਲੜਕਾ ਆ, ਉਹਦੇ ਟੱਚ।
ਇਹ ਸਾਹਿਲ ਕਿੱਥੇ ਦਾ ਸੀਗਾ ਜੀ?
ਸਾਹਿਲ ਚੰਡੀਗੜ੍ਹ ਦਾ ਆ, 41 ਸੈਕਟਰ ਦਾ ਹੈਗਾ ਇਹ ਰਹਿਣ ਵਾਲਾ ਜੀ।
ਜਿਹੜੀ ਮਹਿਲਾ ਸਰਪੰਚ ਆ, ਕਦੋਂ ਤੋਂ ਉਹ ਜਿਹੜੀ ਹੈਗੀ ਆ ਇਹਨਾਂ ਦੀ ਮਦਦ ਕਰ ਰਹੀ ਸੀ ਨਸ਼ਾ ਤਸਕਰਾਂ ਦੀ, ਕਿੰਨੇ ਸਾਲ ਤੋਂ, ਤੇ ਹੁਣ ਤੱਕ ਜਿਹੜੇ 20,000 ਤੁਸੀਂ ਕਹਿ ਰਹੇ ਹੋ, ਹੋਰ ਕਿੰਨੀ ਕੁ ਜਿਹੜੀ ਹੈਗੀ ਆ ਆਸ ਇਹਦੇ ਕੋਲੇ ਜਿਹੜੀ ਇਹ ਕਰਦਾ ਇਸ
ਅਸੀਂ ਅੱਜ ਅਸੀਂ ਪੁਲਿਸ ਰਿਮਾਂਡ ਲੈਣਾ ਹੈ ਜੀ। ਉਸ ਤੋਂ ਬਾਅਦ ਅਸੀਂ ਇਹਦੇ ਘਰ ਦੀ ਵੀ ਸਰਚ ਕਰਾਂਗੇ। ਸਾਨੂੰ ਆਸ ਹੈ ਵੀ ਇਹਦੇ ਘਰੋਂ ਕੁਛ ਨਾ ਕੁਛ ਸਾਨੂੰ ਹੋਰ ਵੀ ਮਿਲ ਸਕਦਾ ਹੈ।
ਕਿਸ ਤਰ੍ਹਾਂ ਦੇ ਇੱਕ ਪਾਸੇ ਤਾਂ ਜਿਹੜੇ ਹੈਗੇ ਸਰਪੰਚ ਨਸ਼ਾ ਦੇ ਵਿਰੋਧ 'ਚ ਜਿਹੜੇ ਹੈਗੇ ਆ ਮੰਗ ਪੱਤਰ ਜਾਂ ਹੋਰ ਵੱਡੇ ਵੱਡੇ ਕਦਮ ਉਠਾ ਰਹੇ, ਜਿਹੜੀ ਸਰਪੰਚ ਆ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਘਿਨਾਉਣੇ ਹਰਕਤਾਂ ਕਰਕੇ ਮੌਤ ਦੇ ਮੂੰਹ 'ਚ ਵਿੱਚ ਧਕੇਲ ਰਹੀ ਆ ਨੌਜਵਾਨ ਪੀੜ੍ਹੀ ਨੂੰ। ਕੀ ਕਹਿਣਾ?
ਮੈਂ ਤਾਂ ਇਹੀ ਕਹੂੰਗੀ ਕਿ ਜਦੋਂ ਆਪਾਂ ਕਿਸੇ ਨੂੰ ਸਰਪੰਚ ਚੁਣਦੇ ਹਾਂ, ਉਹਦੇ ਵਿੱਚ ਲੋਕਾਂ ਦਾ ਬਹੁਤ ਵੱਡਾ ਰੋਲ ਹੁੰਦਾ ਆ, ਕਿਉਂਕਿ ਉਹੀ ਚੁਣਦੇ ਆ, ਉਹੀ ਸਰਪੰਚ ਬਣਾਉਂਦੇ ਆ। ਪਹਿਲਾਂ ਚੰਗੀ ਨਾਲ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਵੀ ਇਸ ਬੰਦੇ ਦੀ ਬੈਕਗ੍ਰਾਉਂਡ ਕੀ ਆ, ਇਹ ਕਿਵੇਂ ਦਾ ਆ ਨਾ। ਜੇ ਆਪਾਂ ਆਪਣੇ ਸਮਾਜ ਨੂੰ ਕਲੀਨ ਕਰਨਾ ਆ ਤਾਂ ਇੱਦਾਂ ਦੇ ਲੋਕਾਂ ਨੂੰ ਵੀ ਆਪਾਂ ਨੂੰ ਕਲੀਨ ਕਰਨਾ ਪਊਗਾ।
ਮੈਮ, ਕੀ ਇਹ ਕੇਸ ਇਸ ਤਰ੍ਹਾਂ ਵੀਕ ਹੁੰਦੇ ਨੇ ਕਿ ਕੋਈ ਸਰਪੰਚ ਆ ਕੇ ਇਸ ਤਰ੍ਹਾਂ ਜ਼ਮਾਨਤ ਕਰਵਾ ਸਕਦਾ ਹੈ? ਕੋਰਟ ਦੇ ਵਿੱਚ ਕੀ ਪੁਲਿਸ ਕੰਟੈਸਟ ਨਹੀਂ ਕਰਦੀ ਉਸ
ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੂੰਗੀ ਵੀ ਪੁਲਿਸ ਬੜੀ ਮਿਹਨਤ ਕਰਕੇ ਉਸ ਬੰਦੇ ਤੱਕ ਪਹੁੰਚਦੀ ਆ। ਅਸੀਂ ਦਿਨ ਰਾਤ ਡਿਊਟੀ ਕਰਦੇ ਹਾਂ, ਤੁਸੀਂ ਵੀ ਪ੍ਰੈਸ ਵਾਲੇ ਹੋ, ਤੁਸੀਂ ਵੀ ਦਿਨ ਰਾਤ ਡਿਊਟੀ ਕਰਦੇ ਹੋ, ਹੈ ਨਾ? ਤਾਂ ਉਸੇ ਤਰ੍ਹਾਂ ਅਸੀਂ ਆਪਣੀ ਦਿਨ ਰਾਤ ਡਿਊਟੀ ਕਰਕੇ ਉਸ ਬੰਦੇ ਤੱਕ ਪਹੁੰਚਦੇ ਹਾਂ, ਉਹਨੂੰ ਅਰੈਸਟ ਕਰਦੇ ਹਾਂ ਤੇ ਪਰ ਪਿੱਛੇ ਇੱਦਾਂ ਦੇ ਬੰਦੇ ਆ ਕੇ ਉਹਨਾਂ ਨੂੰ ਛੁਡਾ।